ਸਾਨੂੰ ਸਾਡੇ ਗੁਰੂ ਦੀ ਰਾਖੀ ਕਰਨ ਦੇ ਲਈ, ਸਾਡੇ ਗੁਰੂ ਦੀ ਜਿਹੜੀ ਕਿ ਕਹਿ ਲਈਏ ਸਤਿਕਾਰ ਨੂੰ ਬਹਾਲ ਰੱਖਣ ਦੇ ਲਈ ਵੀ ਮੋਰਚੇ ਲਾਣੇ ਪੈ ਰਹੇ ਨੇ, ਉਸ ਦੇ ਲਈ ਵੀ ਸਾਨੂੰ ਕਾਨੂੰਨ ਦੀ ਮੰਗ ਕਰਨੀ ਪੈ।
ਅੰਦਰ ਦਿੱਲੀ ਕੀ ਕਰਦੀ ਹੈ? ਜਾਤਾਂ ਪਾਤਾਂ ਦੇ ਨਾਂ ਤੇ ਲੜਾ ਦਿਓ, ਧਰਮ ਦੇ ਨਾਂ ਤੇ ਲੜਾ ਦਿਓ, ਬੇਅਦਬੀਆਂ ਕਰਾ ਦਿਓ ਧਰਮ ਗ੍ਰੰਥਾਂ ਦੀਆਂ। ਇਹ ਇਹਨਾਂ ਦੀ ਰਾਜਨੀਤੀ ਹੈ, ਤਾਂ ਕਰਕੇ ਸਾਨੂੰ ਭਾਈ ਸੰਘਰਸ਼ ਕਰਨੇ ਪੈਂਦੇ ਨੇ।
ਦੇਖੋ, ਜੇ ਨਹੀਂ ਸਰਕਾਰ ਬਣਾਉਂਦੀ, ਪਹਿਲਾਂ ਇਥੋਂ ਕਾਂਗਰਸ ਵੀ ਦਬੱਲੀ ਆ ਲੋਕਾਂ ਨੇ, ਬਾਦਲ ਕੇ ਭਜਾ ਤੇ, ਭਾਜਪਾ ਵਾਲੇ ਭਜਾ ਤੇ, ਹੁਣ ਇਹਨਾਂ ਦੀ ਵਾਰੀ ਆ, ਇਹਨਾਂ ਨੂੰ ਵੀ ਤੋਰ ਦੇਣਾ ਸੜਕਾਂ ਤੇ।
ਇੱਥੇ ਹਿੰਦੂ ਵੀ ਅੱਜ ਆਏ ਨੇ, ਮੁਸਲਮਾਨ ਵੀ ਆਏ ਨੇ, ਸਿੱਖ ਵੀ ਆਏ ਨੇ, ਈਸਾਈ ਵੀ ਆਏ ਨੇ। ਇਹ ਸਾਂਝੀ ਸਟੇਜ ਲੱਗੀ ਹੈ। ਇਹਦੇ ਵਿੱਚ ਵੇਖੋ, ਆਪਣੀ ਸਰਕਾਰਾਂ ਨੂੰ ਬੜੀ ਵੱਡੀ ਇੱਕ ਚਪੇੜ ਹੈ ਇੱਥੋਂ।
ਅੱਜ ਜੇ ਆਪਾਂ ਗੱਲ ਕਰੀਏ ਕਿ ਉਸ ਮਹਾਰਾਜਾ ਰਣਜੀਤ ਸਿੰਘ ਦੇ ਰਾਜ ਵਾਲੀ, ਸਾਨੂੰ ਆਗੂ ਵੀ ਕੋਈ ਨਹੀਂ ਦਿਖਦਾ ਨਾ।
ਜੇ ਰਾਜ ਆਊਗਾ, ਵਾਹਿਗੁਰੂ ਲੈ ਕੇ ਆਊਗਾ ਤੇ ਆਗੂ ਵੀ ਲੈ ਕੇ ਆ ਜਾਊਗਾ ਬਈ, ਹੈ ਨਾ? ਉਹਨੇ ਸਮੱਤ ਉਹਨੇ ਬਖਸ਼ਣੀ ਆ।
ਉਹਨਾਂ ਨੂੰ ਇਹ ਸ਼ਰਮ ਨਹੀਂ ਆਉਂਦੀ ਵੀ ਸਾਡੇ ਧਰਮਾਂ ਦੀ ਬੇਅਦਬੀ ਹੁੰਦੀ ਹੈ ਜਦੋਂ ਕੋਈ ਬਾਈਬਲ ਦੀ ਕਰਦਾ, ਕੋਈ ਕੁਰਾਨ ਦੇ ਸਾਹਿਬ ਦੀ ਕਰਦਾ, ਕੋਈ ਰਮਾਇਣ ਦੀ, ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਬੇਅਦਬੀ, ਅਸੀਂ ਕਾਨੂੰਨ ਬਣਾ ਦਈਏ, ਕਿਉਂ ਨਹੀਂ ਬਣਾਉਂਦੇ?
ਮਤਭੇਦ ਆਪਣੇ ਛੱਡ ਕੇ ਗੁਰੂ ਸਾਹਿਬ ਦੇ ਲੜ ਲੱਗੀਏ, ਗੁਰੂ ਗ੍ਰੰਥ ਸਾਹਿਬ ਦੇ ਲੜ ਲੱਗੀਏ, ਜਿੰਨਾ ਕਿ ਆਪਾਂ ਆਪਣੇ ਜਿਹੜੇ ਬੇਅਦਬੀ ਮੁੱਦੇ ਆ ਉਹਨਾਂ ਨੂੰ ਇਨਸਾਫ ਦਵਾ ਪਾਈਏ।
ਸਤਿ ਸ਼੍ਰੀ ਅਕਾਲ, Awaaz Punjab ਟੀਵੀ ਦੇਖ ਰਹੇ ਹੋ ਤੁਸੀਂ, ਮੈਂ ਧਨਵੰਤ ਸਿੰਘ ਕਮਾਨ। Samana ਟਾਵਰ ਮੋਰਚੇ ਨੂੰ ਸਮਰਥਨ ਦੇਣ ਦੇ ਲਈ ਜਿੱਥੇ ਵੱਖ-ਵੱਖ ਧਾਰਮਿਕ ਜਥੇਬੰਦੀਆਂ ਪਹੁੰਚੀਆਂ ਨੇ, ਵੱਡੇ ਵੱਡੇ ਆਗੂ ਪਹੁੰਚੇ ਨੇ, ਉੱਥੇ ਬਾਈ ਨਵਦੀਪ ਜਲਬੇੜਾ ਪਹੁੰਚੇ ਨੇ। ਬਾਈ ਜੀ ਨਾਲ ਗੱਲਬਾਤ ਕਰਾਂਗੇ। ਬਾਈ ਜੀ, ਸਤਿ ਸ਼੍ਰੀ ਅਕਾਲ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਬਾਈ ਜੀ, ਪੰਜਾਬ ਹਮੇਸ਼ਾ ਸੰਘਰਸ਼ਾਂ ਦੇ ਵਿੱਚ ਹੀ ਰਿਹਾ। ਪੰਜਾਬ ਨੂੰ ਹਮੇਸ਼ਾ ਆਪਣੇ ਹੱਕ ਲੈਣ ਦੇ ਲਈ ਸੰਘਰਸ਼ ਹੀ ਕਿਉਂ ਕਰਨੇ ਪੈਂਦੇ ਨੇ, ਕਿਸ ਤਰ੍ਹਾਂ ਦੇਖਦੇ ਹੋ ਇਹਨਾਂ ਚੀਜ਼ਾਂ?
ਗੁਲਾਮ ਭਾਈ ਤੁਸੀਂ ਤਾਂ ਕਰਨੇ ਪੈਂਦੇ ਨੇ। ਨਹੀਂ, ਇਹੋ ਜਿਹਾ ਰਾਜਤੰਤਰ ਥੋੜ੍ਹੀ ਹੋਇਆ ਕਰਦਾ ਜੇ ਇਹੋ ਜਿਹਾ ਰਾਜਤੰਤਰ ਅੱਜ ਇਸ ਦੇਸ਼ ਦਾ ਦਿੱਲੀ ਨੇ ਬਣਾਇਆ ਹੋਇਆ। ਰਾਜਤੰਤਰ ਤਾਂ ਐਵੇਂ ਦਾ ਹੋਇਆ ਕਰਦਾ, ਰਾਜ ਐਵੇਂ ਦਾ ਹੋਇਆ ਕਰਦਾ ਵੀ ਪਰਜਾ ਸੁਖੀ ਰਹੇ, ਰਾਜਾ ਧਿਆਨ ਰੱਖੇ ਵੀ ਕਿਸੇ ਧਰਮ ਨਾਲ ਕੁਝ ਗਲਤ ਤਾਂ ਨਹੀਂ ਹੋ ਰਿਹਾ, ਧਰਮ ਕਰਕੇ ਕੋਈ ਆਪਸ 'ਚ ਇਹਨਾਂ ਦੇ ਕੋਈ ਨਫ਼ਰਤ ਤਾਂ ਨਹੀਂ ਪੈਦਾ ਹੋ ਰਹੀ, ਹੈ ਨਾ, ਵੀ ਇਹ ਸਾਰੇ ਇਕੱਠੇ ਰਹਿ ਰਹੇ ਨੇ। ਜਿਵੇਂ ਮਹਾਰਾਜਾ ਰਣਜੀਤ ਸਿੰਘ ਦਾ ਰਾਜ ਸੀ, ਸਾਰੇ ਧਰਮ ਇਕੱਠੇ ਹੁੰਦੇ ਸੀਗੇ, ਰਾਜ ਉਹ ਸੀਗਾ, ਠੀਕ ਹੈ। ਇੱਥੇ ਤਾਂ ਕੀ ਹੈ, ਇੱਥੇ ਦੇ ਰਾਜ ਦੇ ਅੰਦਰ ਦਿੱਲੀ ਕੀ ਕਰਦੀ ਹੈ? ਜਾਤਾਂ ਪਾਤਾਂ ਦੇ ਨਾਂ ਤੇ ਲੜਾ ਦਿਓ, ਧਰਮ ਦੇ ਨਾਂ ਤੇ ਲੜਾ ਦਿਓ, ਬੇਅਦਬੀਆਂ ਕਰਾ ਦਿਓ ਧਰਮ ਗ੍ਰੰਥਾਂ ਦੀਆਂ। ਇਹ ਇਹਨਾਂ ਦੀ ਰਾਜਨੀਤੀ ਹੈ, ਤਾਂ ਕਰਕੇ ਸਾਨੂੰ ਭਾਈ ਸੰਘਰਸ਼ ਕਰਨੇ ਪੈਂਦੇ ਨੇ। ਰਾਜਤੰਤਰ ਠੀਕ ਨਹੀਂ ਹੈਗਾ। ਜਦੋਂ ਰਾਜਤੰਤਰ ਠੀਕ ਹੋ ਜਾਊਗਾ ਨਾ, ਜਦੋਂ ਰਾਜ ਅੱਛਾ ਆ ਜਾਊਗਾ, ਜਿਵੇਂ ਮਹਾਰਾਜਾ ਰਣਜੀਤ ਸਿੰਘ ਵਰਗਾ ਰਾਜ ਆ ਜਾਊਗਾ ਜਿੱਥੇ ਕੋਈ ਜਾਤ ਪਾਤ ਨਹੀਂ ਸੀਗੀ। ਇਹ ਦੱਸਦੇ ਨੇ, ਕਹਿੰਦੇ ਜਿਹੜੇ ਲਖਾਰੀ ਨੇ, ਕਹਿੰਦੇ ਜਦੋਂ ਨਾ ਯਮਨ ਤੋਂ ਇੱਧਰਲੇ ਪਾਸੇ ਪੰਜਾਬ ਨੂੰ ਆਉਂਦੇ ਸੀ ਨਾ, ਕਹਿੰਦੇ ਇੱਥੇ ਨਾ ਫਸਲਾਂ ਦੀ ਮਹਿਕ ਹੀ ਲਹਿਦੀ ਸੀਗੀ। ਜਦੋਂ ਲੋਕਾਂ ਨੂੰ ਪੁੱਛਿਆ ਜਾਂਦਾ ਸੀਗਾ ਇੱਥੇ ਜਾਤ ਪਾਤ ਹੈਗੀ ਹੈ, ਕਹਿੰਦੇ ਨਾ। ਕਹਿੰਦੇ ਇੱਥੇ ਕੋਈ ਵਿਤਕਰਾ ਕਰਿਆ ਜਾਂਦਾ, ਕਹਿੰਦੇ ਧਰਮ ਦੇ ਨਾਂ ਤੇ, ਕਹਿੰਦੇ ਨਾ। ਕਹਿੰਦੇ ਪੂਰੀ ਆਜ਼ਾਦੀ ਹੈ ਧਰਮ ਨੂੰ ਮੰਨਣ ਦੀ, ਕਹਿੰਦੇ ਹਾਂਜੀ, ਮੁਸਲਮਾਨ ਵੀ ਮੰਨਦੇ ਨੇ, ਹਿੰਦੂ ਵੀ ਆਪਣੀ ਵੇਦਾਂ ਨੂੰ ਪੜ੍ਹਦੇ ਨੇ, ਹੈ ਨਾ, ਮੁਸਲਮਾਨ ਵੀ ਆਪਣੇ ਕੁਰਾਨ ਨੂੰ ਪੜ੍ਹਦੇ ਨੇ ਤੇ ਸਿੱਖ ਵੀ ਆਪਣੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਨੂੰ ਪੜ੍ਹ, ਸਾਰੇ ਇੱਕ ਦੂਜੇ ਦਾ ਸਨਮਾਨ ਕਰਦੇ ਨੇ। ਉਹ ਰਾਜ ਹੋਇਆ ਕਰਦੇ ਨੇ, ਜਾਤ ਪਾਤ ਨਹੀਂ ਸੀਗੀ, ਹੈ ਨਾ, ਨਿਆਂ ਇੱਕ ਬਰਾਬਰ ਸੀਗਾ। ਐ ਨਹੀਂ ਸੀਗਾ ਵੀ ਇੱਕ ਅਗਰ ਅਸੀਂ ਆਜ਼ਾਦੀ ਦੀ ਗੱਲ ਕਰਦੇ ਹਾਂ, ਠਾ ਕੇ ਐਨਐਸਏ ਲਾ ਦਿਓ, ਹੈ ਨਾ। ਨਾ ਭਾਈ, ਕਿਉਂਕਿ ਵਿਚਾਰਾਂ ਦੀ ਲੜਾਈ ਆ, ਹੈ ਨਾ।
ਰਾਜ ਕੀ ਨੇ? ਰਾਜ ਵੀ ਤਾਂ ਵਿਚਾਰਾਂ ਦੇ ਹੈਗੇ ਨੇ, ਰਾਜ ਵੀ ਤਾਂ ਵਿਚਾਰਾਂ ਦੇ ਨੇ, ਵਿਚਾਰਾਂ ਦੀ ਲੜਾਈ ਹੈ ਨਾ। ਵਿਚਾਰ ਕੋਈ ਵੀ ਰੱਖ ਸਕਦਾ ਜੀ। ਜੇ ਤੁਸੀਂ ਕਹਿੰਦੇ ਹੋ ਵੀ ਇਹ ਡੈਮੋਕ੍ਰੇਸੀ ਹੈ ਇੱਕ, ਹੈ ਨਾ, ਇੱਕ ਲੋਕਤੰਤਰ ਆ, ਹੈ ਨਾ, ਪਰ ਕੀ ਹੈ ਜੇ ਲੋਕਤੰਤਰ ਆ ਵੀਰੇ, ਹੈ ਨਾ, ਵੀ ਜਿੱਥੇ ਆਪਾਂ ਗੱਲ ਹੀ ਨਹੀਂ ਕੋਈ ਬੰਦਾ ਵਿਚਾਰ ਰੱਖ ਸਕਦਾ।
ਪਰ ਵੀਰੇ ਸਵਾਲ ਇੱਥੇ ਵੱਡਾ ਇਹ ਹੈ ਨਾ ਕਿ ਅੱਜ ਜੇ ਆਪਾਂ ਗੱਲ ਕਰੀਏ ਕਿ ਉਸ ਮਹਾਰਾਜਾ ਰਣਜੀਤ ਸਿੰਘ ਦੇ ਰਾਜ ਵਾਲੀ, ਸਾਨੂੰ ਆਗੂ ਵੀ ਕੋਈ ਨਹੀਂ ਦਿਖਦਾ ਨਾ।
ਕਿਉਂ ਨਹੀਂ ਹੈਗੀ ਬਾਈ ਆਗੂ? ਵਾਹਿਗੁਰੂ ਨੇ ਮਿਹਰ ਕਰ ਦੇਣੀ ਆ। ਪਛਾਣ ਕੇ ਤਾਂ ਦੇਖੋ, ਖੋਪੜਾ ਖੋਲ ਕੇ ਤਾਂ ਦੇਖੋ, ਅਰਦਾਸ ਕਰਕੇ ਤਾਂ ਦੇਖੋ, ਆਗੂ ਅੱਜ ਵੀ ਹੈਗੇ ਨੇ ਕੌਮ ਦੇ ਅੰਦਰ, ਠੀਕ ਹੈ ਨਾ। ਪਰ ਗੱਲ ਕੀ ਹੈ ਵੀਰੇ, ਵਾਹਿਗੁਰੂ ਨੇ ਮਿਹਰ ਕਰ ਦੇਣੀ ਹੈ। ਮੈਨੂੰ ਬਹੁਤ ਕੁਐਸਚਨ ਆਉਂਦੇ ਨੇ, ਕਹਿੰਦੇ ਗੱਲ ਤਾਂ ਤੁਸੀਂ ਕਰਦੇ ਹੋ ਮਹਾਰਾਜਾ ਰਣਜੀਤ ਸਿੰਘ ਦਾ ਰਾਜ ਹੋਣਾ ਚਾਹੀਦਾ, ਉਹਦੇ ਵਰਗੇ ਆਗੂ ਨਹੀਂ। ਜੇ ਰਾਜ ਆਊਗਾ, ਵਾਹਿਗੁਰੂ ਲੈ ਕੇ ਆਊਗਾ ਤੇ ਆਗੂ ਵੀ ਲੈ ਕੇ ਆ ਜਾਊਗਾ ਬਈ, ਹੈ ਨਾ। ਉਹਨੇ ਸਮੱਤ ਉਹਨੇ ਬਖਸ਼ਣੀ ਆ। ਮਹਾਰਾਜਾ ਰਣਜੀਤ ਸਿੰਘ ਨੂੰ ਕਿਹਨੇ ਬਖਸ਼ੀ ਸੀਗੀ? ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਨੇ ਬਖਸ਼ੀ ਸੀਗੀ, ਹੈ ਨਾ, ਸੱਦੇ ਸ਼ਬਦ ਗੁਰੂ ਨੇ ਬਖਸ਼ੀ ਸੀਗੀ। ਉਹਨੇ ਮਿਹਰ ਕਰ ਦੇਣੀ, ਆਗੂ ਵੀ ਆ ਜਾਣੇ ਜਿਹੜੇ ਕੌਮ ਨੂੰ ਸਾਂਭਣਗੇ, ਨਾ। ਸਮਝਾ ਸਾਨੂੰ ਤਾਂ ਇਤਿਹਾਸ ਤੋਂ ਸਿੱਖਣ ਦੀ ਲੋੜ ਹੈ ਵੀ ਕੀ ਕੀ ਸਾਡੇ ਤੋਂ ਪਹਿਲਾਂ ਗਲਤੀਆਂ ਹੋਈਆਂ ਨੇ, ਕਿਹੜੇ ਕਿਹੜੇ ਗੱਦਾਰ ਸੀਗੇ, ਕਿਵੇਂ ਕਿਵੇਂ ਸਾਡਾ ਰਾਜ ਗਿਆ, ਕਿਵੇਂ, ਹੈ ਨਾ, ਵੀ ਸਾਨੂੰ ਉਹਨਾਂ ਤੋਂ ਬਚਣਾ ਆ, ਠੀਕ ਹੈ ਨਾ। ਇਹ ਬਹੁਤ ਕੁਝ ਸਿੱਖਣ ਦੀ ਲੋੜ ਆ ਕੌਮ ਨੂੰ ਅੱਜ। ਸਿਰ, ਪਹਿਲੀ ਗੱਲ ਤਾਂ ਆ ਸਿਰ ਜੋੜਨ ਦੀ ਲੋੜ ਆ, ਹੈ ਨਾ, ਆਜ਼ਾਦ ਸੋਚ ਰੱਖਣ ਦੀ ਲੋੜ ਆ, ਆਜ਼ਾਦੀ ਦੀ ਸੋਚ ਰੱਖਣ ਦੀ ਲੋੜ ਆ। ਤੁਹਾਡੇ ਮਸਲੇ ਕਿਸੇ ਸਰਕਾਰਾਂ ਨੇ ਹੱਲ ਨਹੀਂ ਕਰਨੇ, ਠੀਕ ਹੈ। 78 ਸਾਲ ਤੋਂ ਸਰਕਾਰਾਂ ਜੋ ਤੁਹਾਡੇ ਨਾਲ ਕਰਦੀਆਂ ਆਈਆਂ ਨੇ, ਤੁਸੀਂ ਦੇਖ ਚੁੱਕੇ ਹੋ, ਤੁਸੀਂ 84 'ਚ ਵੀ ਦੇਖ ਚੁੱਕੇ ਹੋ, ਠੀਕ ਹੈ, ਕੀ 84 ਤੋਂ ਬਾਅਦ 1995 ਤੱਕ ਦੇਖ ਚੁੱਕੇ ਹੋ, ਦਿੱਲੀ ਦੇ ਅੰਦਰ ਦੇਖ ਚੁੱਕੇ ਹੋ ਤੁਸੀਂ ਤੁਹਾਡੇ ਨਾਲ ਕੀ ਹੁੰਦਾ, ਕੀ ਕੀ ਕੀਤਾ ਇਹਨਾਂ ਨੇ, ਹੈ ਨਾ। ਇਸ ਕਰਕੇ ਭਾਈ ਤੁਹਾਨੂੰ ਦੱਸਣ ਦੀ ਲੋੜ ਨਹੀਂ ਹੈਗੀ, ਇਤਿਹਾਸ ਤੁਹਾਡੇ ਸਾਹਮਣੇ, ਕੋਈ ਦੂਰ ਦਾ ਇਤਿਹਾਸ ਨਹੀਂ ਹੈਗਾ। ਕੌਮ ਸਿਰ ਜੋੜੇ, ਠੀਕ ਹੈ, ਵਾਹਿਗੁਰੂ ਨੇ ਮਿਹਰ ਕਰਨੀ ਹੈ, ਅਰਦਾਸ ਕਰੇ, ਰਾਜ ਕਰੇਗਾ ਖਾਲਸਾ, ਆਖੀ ਰਹੇ ਨਾ ਕੋਈ, ਖਾਲਸੇ ਨੇ ਰਾਜ ਕਰਨਾ ਆ।
ਪਰ ਇੱਥੇ ਤਾਂ ਬਾਈ ਹਾਲਾਤ ਇਹ ਬਣੇ ਪਏ ਨੇ ਕਿ ਸਾਨੂੰ ਸਾਡੇ ਗੁਰੂ ਦੀ ਰਾਖੀ ਕਰਨ ਦੇ ਲਈ, ਸਾਡੇ ਗੁਰੂ ਦੀ ਜਿਹੜੀ ਕਿ ਕਹਿ ਲਈਏ ਸਤਿਕਾਰ ਨੂੰ ਬਹਾਲ ਰੱਖਣ ਦੇ ਲਈ ਵੀ ਮੋਰਚੇ ਲਾਣੇ ਪੈ ਰਹੇ ਨੇ, ਉਸ ਦੇ ਲਈ ਵੀ ਸਾਨੂੰ ਕਾਨੂੰਨ ਦੀ ਮੰਗ ਕਰਨੀ ਪੈ ਰਹੀ ਹੈ।
ਤੇ ਦੇਖ, ਰੱਖਿਆ ਤਾਂ ਆਪਾਂ ਨੇ ਆਪ ਕਰਨੀ ਹੈ ਬਾਈ, ਹੈ ਨਾ। ਜਿਵੇਂ ਪਿੰਡਾਂ 'ਚ ਹੈ ਨਾ, ਕਮੇਟੀਆਂ ਬਣਾਓ, ਡਿਊਟੀਆਂ ਲਾਓ, ਹੈ ਨਾ, ਉਹਨਾਂ ਦੀ ਰਾਜਨੀਤੀ ਚੱਲਦੀ ਹੈ ਬਾਈ ਐਵੇਂ। ਉਹਨਾਂ ਨੇ ਅਨਸਟੇਬਲ ਕਰਕੇ ਰੱਖਣਾ ਪੰਜਾਬ ਨੂੰ, ਉਹ ਕਿਵੇਂ ਬੇਅਦਬੀਆਂ ਦੇ ਰਾਹੀਂ ਵੀ ਇਹ ਲੋਕ ਨਾ ਇਹਨਾਂ ਚੀਜ਼ਾਂ 'ਚ ਹੀ ਉਲਝੇ ਰਹਿਣ, ਕਦੇ ਨਸ਼ਿਆਂ 'ਚ ਵਾੜ ਦੇਣਾ, ਕਦੇ ਐਨਕਾਊਂਟਰਾਂ 'ਚ ਵਾੜ ਦੇਣਾ, ਕਦੇ ਕੌਮ ਨੂੰ ਖਤਮ ਕਰਨ ਵਾਲੇ ਪਾਸੇ ਨੂੰ ਤੁਰ ਪੈਣਾ, ਠੀਕ ਹੈ, ਕਦੇ ਰਾਜਨੀਤਿਕ ਪਾਰਟੀ ਨੇ ਲਿਆ ਕੇ ਛੋਟੇ ਛੋਟੇ ਜਿਹੇ ਵਾਅਦੇ, ਕੋਈ ਆਟਾ ਦਾਲ ਸਕੀਮ ਦੇ ਦੇਣੀ, ਹੈ ਨਾ, ਇਹੋ ਜਿਹੀਆਂ ਚੀਜ਼ਾਂ, ਇਹ ਛੋਟੇ ਮੋਟੇ ਸਿਸਟਮ ਨੇ ਜਿਹੜੇ ਇਹਨਾਂ ਦੇ ਜਿਹੜੇ ਰਾਜਨੀਤੀ ਦੇ ਹੈਗੇ ਨੇ। ਪਰ ਭਾਈ ਇਹ ਤੋਂ ਵੱਡੀ ਆਪਾਂ ਨੂੰ ਇਹਨਾਂ ਚੋਂ ਨਿਕਲ ਕੇ ਨਾ, ਇਸ ਸਿਸਟਮ ਤੋਂ ਸਾਰੇ ਚੋਂ ਨਿਕਲ ਕੇ ਇੱਕ ਵੱਡੀ ਸੋਚ ਰੱਖਣੀ ਪਊਗੀ, ਹੈ ਨਾ। ਉਹ ਸੋਚ ਹੈ ਆਜ਼ਾਦੀ ਦੀ ਸੋਚ, ਹੈ ਨਾ। ਜਦੋਂ ਤੁਹਾਡੇ ਅੰਦਰ ਆਜ਼ਾਦੀ ਦੀ ਸੋਚ ਆ ਜਾਊਗੀ ਨਾ, ਤੁਹਾਡੇ ਸਾਰੇ ਮਸਲੇ ਹੱਲ ਹੋ ਜਾਣਗੇ। ਸਰਕਾਰਾਂ ਨੇ ਤੁਹਾਡੇ ਮਸਲੇ ਹੱਲ ਨਹੀਂ ਕਰਨੇ, ਸਰਕਾਰਾਂ ਨੇ ਇੱਕ ਹਲਚਲ ਪੈਦਾ ਕਰਕੇ ਰੱਖਣੀ ਹੈ ਪੰਜਾਬ ਦੇ ਅੰਦਰ ਵੀ ਭਾਈ ਅਨਸਟੇਬਲ ਰਹਿਣ, ਰਾਜ ਵਾਲੇ ਪਾਸੇ ਨੂੰ ਨਾ ਜਾਣ, ਉੱਧਰਲੇ ਪਾਸੇ ਨੂੰ ਸੋਚਣ ਨਹੀਂ, ਹੈ ਨਾ। ਪਰ ਜਦੋਂ ਤੁਸੀਂ ਅਰਦਾਸ ਕਰਦੇ ਹੋ ਗੁਰੂ ਰਾਮਦਾਸ ਮਹਾਰਾਜ ਅੱਗੇ ਖੜ੍ਹ ਕੇ, ਹੈ ਨਾ, ਜਾਂ ਜਦੋਂ ਦਰਬਾਰ ਸਾਹਿਬ ਜਾ ਕੇ ਖੜ੍ਹ ਕੇ ਅਰਦਾਸ ਕਰਦੇ ਹੋ, ਅਸੀਂ ਕਰਦੇ ਹਾਂ, ਅਸੀਂ ਅਕਾਲ ਤਖਤ ਸਾਹਿਬ ਅੱਗੇ ਖੜ੍ਹ ਕੇ ਅਰਦਾਸ ਕਰਦੇ ਹਾਂ ਵੀ ਬਾਬਾ ਜੀ ਰਾਜ ਬਖਸ਼ਿਓ ਸਾਨੂੰ, ਹੈ ਨਾ, ਠੀਕ ਹੈ। ਜਦੋਂ ਤੁਸੀਂ ਇਹ ਅਰਦਾਸ ਕਰੋਗੇ, ਤੁਹਾਡੇ ਖੋਪੜੇ ਖੁੱਲ੍ਹਣ ਲੱਗ ਜਾਣਗੇ, ਤੁਹਾਨੂੰ ਗਿਆਨ ਵੀ ਹੋ ਜਾਊਗਾ, ਤੁਹਾਨੂੰ ਪਤਾ ਲੱਗ ਜਾਊਗਾ ਤੁਸੀਂ ਇੱਕ ਜੰਗ ਦੇ ਮੈਦਾਨ 'ਚੋਂ, ਹੈ ਨਾ, ਦਿੱਲੀ ਮਾਰਨਾ ਚਾਹੁੰਦੀ ਆ ਤੁਹਾਨੂੰ, ਹੈ ਨਾ। ਉਹੀ ਸਿਸਟਮ ਚੱਲਦਾ ਹੁੰਦਾ, ਕੋਈ ਅੱਜ ਦਾ ਨਹੀਂ, ਸਤਯੁਗ ਤੋਂ ਚੱਲਦਾ ਹੁੰਦਾ। ਸਤਯੁਗ 'ਚ ਵੀ ਇਹੀ ਸੀਗਾ, ਤ੍ਰੇਤਾ ਯੁੱਗ 'ਚ ਵੀ ਇਹੀ ਸੀਗਾ, ਦੁਆਪਰ ਯੁੱਗ 'ਚ ਵੀ ਇਹੀ ਸੀਗਾ, ਕਲਯੁੱਗ 'ਚ ਵੀ ਇਹੀ ਸੀਗਾ। ਅਧਰਮੀ ਲੋਕ ਸੀਗੇ ਇੱਕ ਸਾਈਡ, ਧਰਮੀ ਲੋਕ ਸੀਗੇ। ਰਾਜ ਵੀ ਦੋਏ ਤਰੀਕੇ ਦੇ ਨੇ ਦੁਨੀਆ ਦੇ ਅੰਦਰ, ਇੱਕ ਧਰਮ ਨੂੰ ਮੰਨਣ ਵਾਲਿਆਂ ਦਾ, ਇੱਕ ਧਰਮ ਨੂੰ ਨਾ ਮੰਨਣ ਵਾਲਿਆਂ ਦਾ, ਹੈ ਨਾ।
ਇਹੀ ਲੜਾਈ ਧੁਰ ਦਰਗਾਹੋਂ ਚੱਲਦੀ ਆਈ ਆ, ਅੱਜ ਵੀ ਚੱਲਦੀ ਆਈ ਆ। ਤੁਸੀਂ ਡਿਸਾਈਡ ਕਰਨਾ ਤੁਸੀਂ ਖੜਨਾ ਕਿ ਕਿੱਧਰਲੇ ਪਾਸੇ ਨੂੰ, ਇੱਕ ਸੱਚ ਵਾਲੇ ਪਾਸੇ ਨੂੰ ਖੜਨਾ, ਨਿਆਂ ਵਾਲੇ ਪਾਸੇ ਨੂੰ ਖੜਨਾ, ਇੱਕ ਅੱਛੇ ਰਾਜ ਵਾਲੇ ਪਾਸੇ ਨੂੰ ਖੜਨਾ, ਜਾਂ ਇਹਨਾਂ ਤੋਂ ਛਿੱਤਰ ਖਾਈ ਜਾਣੇ ਆ ਦਿੱਲੀ ਤੋਂ। ਬੇਨਤੀ ਕਰਦੇ ਆ ਸਾਰਿਆਂ ਨੂੰ, ਕੌਮ ਇਕੱਠੀ ਹੋਵੇ, ਆਜ਼ਾਦੀ ਦੀ ਸੋਚ ਰੱਖੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਰਬ ਧਰਮ ਬੇਅਦਬੀ ਰੋਕੂ ਕਾਨੂੰਨ ਨੂੰ ਬਣਾਉਣ ਦੇ ਲਈ ਜਿਹੜਾ ਸਾਥ ਦੇਣ ਦੇ ਲਈ ਵੱਡੀਆਂ ਵੱਡੀਆਂ ਧਾਰਮਿਕ ਸ਼ਖਸੀਅਤਾਂ ਪਹੁੰਚ ਰਹੀਆਂ ਨੇ। ਬਾਬਾ ਰਾਜਾ ਰਾਜ ਸਿੰਘ ਜੀ ਪਹੁੰਚੇ ਨੇ। ਬਾਬਾ ਜੀ, ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਫਤਿਹ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਾਬਾ ਜੀ, ਇੱਕ ਸਾਲ ਦਾ ਸਮਾਂ ਹੋ ਚੁੱਕਿਆ ਜੀ ਭਾਈ ਗੁਰਜੀਤ ਸਿੰਘ ਖਾਲਸਾ ਨੂੰ। ਬਹੁਤ ਮੈਂ ਕਹਿੰਦਾ ਵੀ ਮੰਦਭਾਗੀ ਗੱਲ ਹੈ ਕਿ ਸਾਨੂੰ ਆਪਣੇ ਗੁਰੂ ਦੀ ਰੱਖਿਆ ਲਈ ਵੀ ਇੰਨਾ ਇੰਨਾ ਸਮਾਂ ਸੰਘਰਸ਼ ਕਰਨੇ ਪੈ ਰਹੇ ਨੇ।
ਇਹ ਤਾਂ ਇੱਕ ਸਾਲ ਹੋ ਗਿਆ ਬੈਠਿਆਂ ਨੂੰ ਭਾਈ ਗੁਰਜੀਤ ਸਿੰਘ ਨੂੰ। ਬਹੁਤ ਦੇਖੋ ਉਹਨਾਂ ਦਾ ਜਿਹੜਾ ਹੈਗਾ ਐਡਾ ਜਿਹੜਾ ਦ੍ਰਿੜ ਇਰਾਦਾ, ਤਾਹਾਂ ਬੈਠੇ ਨੇ 400 ਫੁੱਟ ਦੇ ਉੱਤੇ। ਇਹ ਇੱਕ ਅਨੋਖੀ ਗੱਲ ਆ। ਇੱਥੇ ਜਿਹੜੇ ਅਸੀਂ ਤੁਰੇ ਫਿਰਦੇ ਆ, ਉਹ ਤਾਂ ਬੈਠੇ ਨੇ, ਨਾ ਉਤਰਿਆ, ਨਾ ਲੈਣਾ ਨਾ ਦੇਣਾ। ਇਹ ਸਰਕਾਰ ਕੀ ਚਾਹੁੰਦੀ ਆ ਵੀ ਜਿਹੜੇ ਸਰਕਾਰਾਂ ਦੇ ਵਿੱਚ ਨੁਮਾਇੰਦੇ ਨੇ, ਜਿਨ੍ਹਾਂ ਨੂੰ ਅਸੀਂ ਬਣਾ ਕੇ ਭੇਜਦੇ ਹਾਂ, ਚਾਹੇ ਉਹ ਮੁਸਲਮਾਨ ਨੇ, ਚਾਹੇ ਹਿੰਦੂ ਨੇ, ਚਾਹੇ ਸਿੱਖ ਨੇ, ਚਾਹੇ ਈਸਾਈ ਨੇ, ਉਹਨਾਂ ਨੂੰ ਇਹ ਸ਼ਰਮ ਨਹੀਂ ਆਉਂਦੀ ਵੀ ਸਾਡੇ ਧਰਮਾਂ ਦੀ ਬੇਅਦਬੀ ਹੁੰਦੀ ਹੈ ਜਦੋਂ ਕੋਈ ਬਾਈਬਲ ਦੀ ਕਰਦਾ, ਕੋਈ ਕੁਰਾਨ ਦੇ ਸਾਹਿਬ ਦੀ ਕਰਦਾ, ਕੋਈ ਰਮਾਇਣ ਦੀ, ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਬੇਅਦਬੀ, ਅਸੀਂ ਕਾਨੂੰਨ ਬਣਾ ਦਈਏ, ਕਿਉਂ ਨਹੀਂ ਬਣਾਉਂਦੇ?
ਕਾਨੂੰਨ
ਉਹ ਨੁਮਾਇੰਦੇ ਨਹੀਂ ਬਣਾਏ, ਉਹ ਉਹਨਾਂ ਤੋਂ ਧਰਮ ਨੂੰ ਮੰਨਦੇ ਨਹੀਂ। ਇਸ ਕਰਕੇ ਸਰਕਾਰਾਂ ਨੂੰ ਚਾਹੀਦਾ ਤੇ ਇੱਕ ਸਖਤ ਕਾਨੂੰਨ ਬਣਾਉਣਾ ਚਾਹੀਦਾ, ਫਾਂਸੀ ਦੀ ਸਜ਼ਾ ਜਾਂ ਉਮਰ ਕੈਦ ਇਹਦੇ ਉੱਤੇ ਹੋਵੇ, ਤਾਂ ਕਿ ਜਿਹੜਾ ਦੋਸ਼ੀ ਆ 100 ਵਾਰ ਸੋਚੇ ਕਰਨ ਲੱਗਿਆ। ਇਸ ਕਰਕੇ ਇਹ ਤਾਂ ਸਾਲ ਹੋ ਗਿਆ, 2.75 ਸਾਲ ਸਾਨੂੰ ਹੋ ਗਏ ਬੰਦੀ ਸਿੰਘਾਂ ਦਾ ਮੋਰਚਾ, ਉੱਥੇ ਵੀ ਇਹੀ ਮੰਗ ਆ, ਗੁਰੂ ਗ੍ਰੰਥ ਸਾਹਿਬ ਦੀਆਂ ਹੋਈਆਂ ਬੇਅਦਬੀਆਂ ਦਾ ਇਨਸਾਫ ਤੇ ਸਖਤ ਕਾਨੂੰਨ, ਬੰਦੀ ਸਿੰਘ ਰਿਹਾ ਕਰੋ, 328 ਸਰੂਪ ਗੁੰਮ, ਤੇ ਜਿਹੜੇ ਬਹਿਬਲ ਕਲਾਂ ਦੇ ਵਿੱਚ ਕਾਂਡ ਹੋਇਆ ਉੱਥੇ ਇਨਸਾਫ ਮੰਗਦੇ ਸੀ ਗੁਰੂ ਗ੍ਰੰਥ ਸਾਹਿਬ ਨੂੰ ਬੇਅਦਬੀਆਂ ਦਾ, ਉਹਨਾਂ ਨੂੰ ਸਰਕਾਰ ਨੇ ਗੋਲੀਆਂ ਮਾਰ ਕੇ ਮਾਰਤਾ, ਉਹਨਾਂ ਦਾ ਵੀ ਇਨਸਾਫ ਚਾਹੀਦਾ।
ਬੰਦੀ ਸਿੰਘਾਂ ਦੇ ਮੋਰਚੇ ਨੂੰ ਬੈਠੇ। ਉਹ ਵੀ ਬੇਅਦਬੀ ਨਾਲ ਹੀ ਜੁੜਿਆ ਹੋਇਆ ਜੀ। ਤੇ ਬਾਬਾ ਜੀ, ਜਿਸ ਤਰ੍ਹਾਂ ਆਪਾਂ ਦੇਖਦੇ ਹਾਂ ਕਿ ਇੱਥੇ ਪਹਿਲਾਂ ਜਦੋਂ ਭਾਈ ਗੁਰਜੀਤ ਸਿੰਘ ਖਾਲਸਾ ਬੈਠੇ ਸੀ, ਉਦੋਂ ਤੋਂ ਲੈ ਕੇ ਹੁਣ ਤੱਕ ਇੰਨਾ ਜਿਸ ਤਰ੍ਹਾਂ ਇਕੱਠ ਹੋਣਾ ਚਾਹੀਦਾ, ਜਿਸ ਤਰ੍ਹਾਂ ਸਿੱਖਾਂ ਨੂੰ ਜਾਂ ਫਿਰ ਹੋਰ ਵੀ ਧਾਰਮਿਕ ਜਥੇਬੰਦੀਆਂ ਨੂੰ ਸਾਥ ਦੇਣਾ ਚਾਹੀਦਾ, ਉਸ ਤਰ੍ਹਾਂ ਦਾ ਇਕੱਠ ਹੋ ਨਹੀਂ ਰਿਹਾ। ਕਾਰਨ ਕੀ ਮੰਨਦੇ ਹੋ ਜੀ?
ਦੇਖੋ, ਜਦੋਂ ਲੰਮਾ ਸਮਾਂ ਚੱਲ ਜਾਂਦਾ ਪ੍ਰੋਗਰਾਮ, ਉਦੋਂ ਜਦੋਂ ਅੱਜ ਇਕੱਠ ਸੱਦਿਆ ਨਾ, ਅੱਜ ਤੁਸੀਂ ਦੇਖਿਓ ਕਿਵੇਂ ਇਕੱਠ ਹੁੰਦਾ। ਜਿਸ ਦਿਨ ਇਕੱਠ ਸੱਦਿਆ ਨਾ, ਸੰਗਤ ਆਉਂਦੀ ਹੈ। ਲੰਮਾ ਸਮਾਂ ਬੈਠਣਾ ਸੰਗਤ ਵਾਸਤੇ ਬਹੁਤ ਹੋ ਜਾਂਦਾ। ਸਾਨੂੰ 2.75 ਸਾਲ ਹੋ ਗਏ, ਉੱਥੇ ਵੀ ਜਦੋਂ ਇਕੱਠ ਸੱਦੀ ਦਾ ਆ ਜਾਂਦਾ। ਹੁਣ ਇੰਨੀ ਸੰਗਤ ਬਹਿਣੀ ਬਹੁਤ, ਇੱਕ ਮੋਰਚੇ ਬਾਹਲੇ ਜ਼ਿਆਦਾ ਲੱਗੇ ਹੋਏ ਨੇ, ਅਸੀਂ ਜਿੱਥੇ ਜੀ ਕਰਦਾ ਉੱਥੇ ਮੋਰਚਾ ਲਾ ਲੈਂਦੇ ਹਾਂ। ਸਾਨੂੰ ਪਹਿਲਾਂ ਇੱਕ ਮੋਰਚਾ ਹੱਲ ਕਰਕੇ ਦੂਸਰੇ ਫਿਰ ਉੱਧਰ ਦੂਜੇ ਪਾਸੇ ਵਧਣਾ ਚਾਹੀਦਾ। ਹੁਣ ਕਿੱਥੇ ਕੁ ਜਾਣਾ, ਜਿਹੜੇ ਇੰਨੇ ਕੀ ਲੋਕ ਨੇ ਉਹ ਉੱਥੇ ਬਰਗਾੜੀ ਮੋਰਚੇ 'ਚ ਵੀ ਜਾਣਗੇ, ਕਿਸਾਨੀ ਮੋਰਚੇ 'ਚ ਵੀ ਜਾਣਗੇ, ਉਹ ਆਪਣੇ ਇੱਥੇ ਵੀ ਆਉਣੇ, ਕਿੱਥੇ ਕਿੱਥੇ ਜਾਣਾ। ਇਹ ਉਹੀ ਸੰਘਰਸ਼ੀ ਲੋਕ ਨੇ, ਉਹਨਾਂ ਨੇ ਕੰਮਕਾਰ ਵੀ ਕਰਨਾ, ਆਪਣੇ ਘਰ ਵੀ ਚਲਾਉਣੇ ਨੇ।
ਪਰ ਗੁਰੂ ਗ੍ਰੰਥ ਸਾਹਿਬ ਨੂੰ ਤਾਂ ਸਮੁੱਚੀ ਲੁਕਾਈ ਮੰਨਦੀ ਹੈ ਨਾ, ਆਲੇ ਦੁਆਲੇ ਦੇ ਪਿੰਡਾਂ ਦੇ ਲੋਕ ਜਾਂ ਆਲੇ ਦੁਆਲੇ ਦੇ ਜਿਹੜੇ ਵੱਡੇ ਆਪਾਂ ਕਹਿ ਲਈਏ ਕਿ ਪੰਥਕ ਆਗੂ ਨੇ, ਉਹ ਵੀ ਨਹੀਂ ਪਹੁੰਚਦੇ ਜੀ ਇੱਥੇ।
ਇਹ ਤਾਂ ਪਹੁੰਚਣਾ ਚਾਹੀਦਾ, ਫਿਰ ਉਹਨਾਂ ਦੀ ਗੈਰਤ ਮਰੀ ਹੋਈ ਹੈ, ਉਹਨਾਂ 'ਚ ਅਣਖ ਨਹੀਂ। ਸਿਰਫ ਮੱਥਾ ਟੇਕਣ ਦਾ ਇੱਕ ਹੀ ਉਹਨਾਂ ਨੇ ਰਿਵਾਜ ਬਣਾਇਆ ਜਾਂ ਪੱਗਾਂ ਸਿਰ ਫਸਾਏ ਹੋਏ ਨੇ, ਅਸੀਂ ਇਹੀ ਕਹਾਂਗੇ।
ਜਦੋਂ ਕਿਸੇ ਗੁਰੂ ਸਾਹਿਬ ਦੀ ਬੇਅਦਬੀ ਦਾ ਜਦੋਂ ਇਨਸਾਫ ਲੈਣਾ, ਸਾਰਿਆਂ ਨੂੰ ਇਕੱਠੇ ਹੋ ਕੇ ਹਾਅ ਦਾ ਨਾਅਰਾ ਮਾਰਨਾ ਚਾਹੀਦਾ।
ਬਾਬਾ ਜੀ, ਸਰਕਾਰ ਦੀ ਕੀ ਮਨਸਾ ਲੱਗਦੀ ਹੈ ਕਿ ਸਰਕਾਰ ਕਿਉਂ ਸਮਾਂ ਲੰਘਾ ਰਹੀ ਹੈ? ਪਹਿਲਾਂ ਜਦੋਂ ਭਾਈ ਗੁਰਜੀਤ ਸਿੰਘ ਖਾਲਸਾ ਨੂੰ ਪਹਿਲਾਂ ਤਾਂ ਅਣਗੌਲਿਆਂ ਹੀ ਕੀਤਾ ਗਿਆ, ਉਸ ਤੋਂ ਬਾਅਦ ਜਦੋਂ ਇੱਕ ਵਾਰੀ ਸੜਕ ਰੋਕੀ ਗਈ, ਉਸ ਤੋਂ ਬਾਅਦ ਕਿਤੇ ਮੁੱਖ ਮੰਤਰੀ ਸਾਹਿਬ ਨਾਲ ਮੀਟਿੰਗ ਹੁੰਦੀ ਹੈ, ਮੀਟਿੰਗ ਤੋਂ ਬਾਅਦ ਵੀ 6 ਮਹੀਨਿਆਂ ਦਾ ਸਮਾਂ ਲਿਆ ਜਾਂਦਾ ਕਿ ਲੋਕਾਂ ਦੀ ਰਾਏ ਲਈ ਜਾਊਗੀ ਵੀ ਇਹ ਕਾਨੂੰਨ ਕਿਸ ਤਰ੍ਹਾਂ ਬਣਾਉਣਾ ਚਾਹੀਦਾ, ਨਹੀਂ ਬਣਾਉਣਾ ਚਾਹੀਦਾ। ਹਾਲੇ ਵੀ 6 ਮਹੀਨਿਆਂ ਦਾ ਸਮਾਂ ਜਿਹੜਾ ਸਰਕਾਰ ਨੇ ਅੱਗੇ ਰੱਖਤਾ।
ਦੇਖੋ, ਜੇ ਨਹੀਂ ਸਰਕਾਰ ਬਣਾਉਂਦੀ, ਪਹਿਲਾਂ ਇੱਥੋਂ ਕਾਂਗਰਸ ਵੀ ਦਬੱਲੀ ਆ ਲੋਕਾਂ ਨੇ, ਬਾਦਲ ਕੇ ਭਜਾ ਤੇ, ਭਾਜਪਾ ਵਾਲੇ ਭਜਾ ਤੇ, ਹੁਣ ਇਹਨਾਂ ਦੀ ਵਾਰੀ ਆ, ਇਹਨਾਂ ਨੂੰ ਵੀ ਤੋਰ ਦੇਣਾ ਸੜਕਾਂ ਤੇ ਜੇ ਨਹੀਂ ਇਨਸਾਫ ਦੇਣਗੇ। ਗੁਰੂ ਸਾਹਿਬ ਦੀਆਂ ਬੇਅਦਬੀਆਂ ਦੇ ਉੱਤੇ ਹਰੇਕ ਪਾਰਟੀ ਜਿਹੜੀ ਉਹ ਸਿਆਸਤ ਕਰਦੀ ਆ, ਜਿਹੜਾ ਗੁਰੂ ਸਾਹਿਬ ਦੀ ਬੇਅਦਬੀਆਂ ਤੇ ਸਿਆਸਤ ਕਰਦਾ ਉਹ ਰਹਿੰਦਾ ਨਹੀਂ ਹੈਗਾ। ਲੋਕ ਉਹਨੂੰ ਘਰਾਂ ਨੂੰ ਤੋਰ ਦਿੰਦੇ, ਕੋਈ ਬਿਠਾ ਦਿੰਦੇ ਨੇ। ਫਿਰ ਜਦੋਂ ਸਿਆਸਤ ਤੋਂ ਕੁਰਸੀ ਤੋਂ ਬਾਹਰ ਆ ਜਾਂਦੇ ਨੇ, ਹੁਣ ਜਿਵੇਂ ਬਾਦਲ ਕਰਦਾ ਫਿਰਦਾ ਸੀ ਐਂ ਕਰ ਦਾਂਗੇ, ਬੰਦੀ ਸਿੰਘ ਛਡਾ ਦਾਂਗੇ ਪਹਿਲੀ ਘੁੱਗੀ 'ਚ, ਉਦੋਂ ਉਹਨਾਂ ਦੀਆਂ ਘੁੱਗੀਆਂ ਕਿੱਧਰ ਗਈਆਂ ਸੀਗੀਆਂ? ਉਦੋਂ ਕਿੱਥੇ ਜਾਂ ਉਦੋਂ ਤਾਕਤ ਸੀ। ਉਦੋਂ 2015 ਦੇ ਗੁਰੂ ਸਾਹਿਬ ਦੀ ਬੇਅਦਬੀ ਹੋਈ, ਗਲੀਆਂ ਨਾਲੀਆਂ ਦੇ ਵਿੱਚ ਰਲਿਆ ਗਿਆ, ਉਹਨਾਂ ਨੇ ਲਿਖ ਕੇ ਲਾਤਾ ਵੀ ਤੁਹਾਡਾ ਗੁਰੂ ਗ੍ਰੰਥ ਸਾਹਿਬ ਸਾਡੇ ਕੋਲੇ ਆ। ਦੁਰ ਫਿੱਟੇ ਮੂੰਹ ਫਿਰ ਇਹੋ ਜਿਹੇ ਪੰਥਕ ਕਹਾਉਣ ਵਾਲਿਆਂ ਦੇ। ਉਹਨਾਂ ਤੋਂ ਇਨਸਾਫ ਨਹੀਂ ਲਿਆ, ਉਹਨਾਂ ਦੇ ਨਾਲ ਰਲ ਕੇ ਉਹਨਾਂ ਨੂੰ ਆਪਣੇ ਮਾਫੀਨਾਮੇ ਦਿੱਤੇ ਗਏ। ਇਹ ਕਾਹਦੇ ਪੰਥਕ ਹੋਏ?
ਉਹਨਾਂ ਨੇ ਤਾਂ ਰਾਜਨੀਤੀਆਂ ਸਾਂਭੀਆਂ ਨੇ ਆਪਣੀਆਂ।
ਫਿਰ ਲੋਕਾਂ ਨੇ ਟਿਕਾਣੇ ਲਾ ਦੇਣਾ। ਜਿਹਨੇ ਗੁਰੂ ਸਾਹਿਬ ਦੀ ਬੇਅਦਬੀ ਕਰਤੀ ਜਾਂ ਸਾਥ ਦਿੱਤਾ, ਉਹਦੀ ਪਹਿਲਾਂ ਬੇਅਦਬੀ ਹੋ ਗਈ। ਲੋਕਾਂ ਦੇ ਵਿੱਚ ਪਹਿਲਾਂ ਉਹਦੀ ਬੇਅਦਬੀ ਹੋ ਗਈ ਜਿਹੜੀ ਗੁਰੂ ਸਾਹਿਬ ਦਾ ਬੇਅਦਬੀਆਂ ਸਿਆਸਤ ਕਰਦਾ। ਇਸ ਕਰਕੇ ਸਿਆਸਤ ਨਹੀਂ, ਸਾਨੂੰ ਇਨਸਾਫ ਚਾਹੀਦਾ। ਇਹ ਲੋਕ ਨੇ ਜਾਗਦੇ ਨੇ, ਜਾਗਦੇ ਜ਼ਮੀਰ ਵਾਲੇ ਨੇ, ਕੋਈ ਗੱਲ ਨਹੀਂ, ਇਹਨਾਂ ਨੂੰ ਵੀ ਤੋੜ ਦੇਣਗੇ ਜੇ ਨਹੀਂ ਕਰਨਗੇ ਇਨਸਾਫ।
ਜੀ ਬਾਬਾ ਜੀ, ਬਹੁਤ ਧੰਨਵਾਦ ਜੀ। ਭਾਈ ਸੰਦੀਪ ਸਿੰਘ ਸਨੀ ਦੇ ਭਰਾ ਮਨਦੀਪ ਸਿੰਘ ਇੱਥੇ ਹਾਜ਼ਰੀ ਲਵਾਉਣ ਦੇ ਲਈ ਪਹੁੰਚੇ ਨੇ, ਗੱਲਬਾਤ ਕਰਦੇ ਹਾਂ। ਬਾਈ ਜੀ, ਸਤਿ ਸ਼੍ਰੀ ਅਕਾਲ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਭਾਈ ਸਾਹਿਬ, ਜਿਸ ਤਰ੍ਹਾਂ ਹੁਣ ਇਹ ਬੇਅਦਬੀ ਦਾ ਮੋਰਚਾ ਹੋ ਗਿਆ ਜਾਂ ਫਿਰ ਹੋਰ ਵੀ ਪੰਜਾਬ ਦੇ ਵਿੱਚ ਮਸਲੇ ਹੋ ਗਏ, ਆਮ ਕਰਕੇ ਜਿਹੜੀ ਸਿੱਖਾਂ ਉਹਨਾਂ ਦੇ ਨਾਲ ਹੀ ਕਿਉਂ ਧੱਕਾ ਹੁੰਦਾ? ਸਿੱਖਾਂ ਦੀ ਸਥਿਤੀ ਨੂੰ ਕਿਸ ਤਰ੍ਹਾਂ ਦੇਖਦੇ ਹੋ ਤੁਸੀਂ ਅੱਜ ਦੇ ਵਿੱਚ ਪੰਜਾਬ ਦੇ ਵਿੱਚ?
ਦੇਖੋ, ਇਹ ਸਭ ਤੋਂ ਵੱਡੀ ਜਿਹੜੀ ਤਰਾਸਦੀ ਹੈ ਨਾ, ਇਹ ਸਾਡੇ ਕੋਲ ਸਿੱਖ ਲੀਡਰ ਨਹੀਂ ਆਪਣੇ ਕੋਲ ਹੈਗਾ, ਸਿੱਖ ਜਰਨੈਲ ਨਹੀਂ ਹੈਗਾ। ਜੇ ਸਿੱਖ ਆਪਣੇ ਕੋਲ ਜਰਨੈਲ ਹੋਵੇ ਨਾ, ਤੇ ਅੱਜ ਕੋਈ ਘਟਨਾ ਹੋਵੇ। ਇੱਥੇ ਦੇ ਜਿੰਨੇ ਆਪਣੇ ਵੀਰ ਭਰਾ ਵਾ, ਅਸੀਂ ਤਾਂ ਸਾਰਿਆਂ ਨੂੰ ਬੇਨਤੀ ਕਰਦੇ ਆ ਕਿ ਆਪਾਂ ਇੱਕ ਨਿਸ਼ਾਨ ਸਾਹਿਬ ਦੇ ਥੱਲੇ ਇਕੱਠੇ ਹੋਈਏ, ਜਿੰਨਾ ਕਿ ਆਪਣਾ ਮਤਭੇਦ ਆਪਣੇ ਛੱਡ ਕੇ ਗੁਰੂ ਸਾਹਿਬ ਦੇ ਲੜ ਲੱਗੀਏ, ਗੁਰੂ ਗ੍ਰੰਥ ਸਾਹਿਬ ਦੇ ਲੜ ਲੱਗੀਏ, ਜਿੰਨਾ ਕਿ ਆਪਾਂ ਆਪਣੇ ਜਿਹੜੇ ਬੇਅਦਬੀ ਮੁੱਦੇ ਆ ਉਹਨਾਂ ਨੂੰ ਇਨਸਾਫ ਦਵਾ ਪਾਈਏ।
ਪਰ ਇਕੱਠੇ ਹੋਣ ਦੇ ਲਈ ਉਹੀ ਗੱਲ ਆ ਨਾ ਜਿਹੜੀ ਤੁਸੀਂ ਕਹੀ ਹੈ ਕਿ ਕੋਈ ਲੀਡਰ ਤਾਂ ਹੋਵੇ ਨਾ, ਇਕੱਠੇ ਹੋਣ ਦੇ ਲਈ ਪਹਿਲਾਂ ਕੋਈ ਆਗੂ ਤਾਂ ਹੋਵੇ, ਉਹਦੇ ਹੀ ਪਿੱਛੇ ਲੋਕ ਚੱਲਣਗੇ, ਆਗੂ ਹੀ ਨਜ਼ਰ ਨਹੀਂ ਆਉਂਦਾ ਸਾਨੂੰ।
ਵੇਖੋ, ਗੁਰੂ ਸਾਹਿਬ ਕਿਰਪਾ ਕਰਨਗੇ, ਕੋਈ ਨਾ ਕੋਈ ਆਗੂ ਜ਼ਰੂਰ ਆਏਗਾ ਜੀ, ਬਹੁਤ ਜਲਦ ਆਏਗਾ ਜੀ।
ਤੇ ਜਿਸ ਤਰ੍ਹਾਂ ਭਾਈ ਸੰਦੀਪ ਸਿੰਘ ਸਨੀ ਦੀ ਗੱਲ ਕਰ ਲਈਏ, ਪਿਛਲੇ ਦਿਨੀ ਜਿਹੜਾ ਮਸਲਾ ਹੋਇਆ ਸੂਬਾ ਸਰਹੰਦ ਨੂੰ ਜਿਹੜਾ ਕਿ ਸੋਧਾ ਲੱਗਿਆ, ਉਸ ਤੋਂ ਬਾਅਦ ਭਾਈ ਸੰਦੀਪ ਸਿੰਘ ਦੇ ਕੇਸ ਦੇ ਵਿੱਚ ਹੁਣ ਕੀ ਪ੍ਰੋਗਰੈਸ ਹੈ?
ਇਹ ਦੇਖੋ ਜੀ, ਹੁਣ ਮੈਡੀਕਲ ਸਾਰਾ ਆ ਚੁੱਕਾ ਸੰਦੀਪ ਸਿੰਘ ਦਾ, ਪ੍ਰੋਪਰ ਕਲੀਅਰ ਹੋ ਚੁੱਕਾ ਕਿ ਜਿਨ੍ਹਾਂ ਨੇ ਅੰਦਰ ਸੰਦੀਪ ਸਿੰਘ ਨਾਲ ਅੰਨ੍ਹੇਵਾਹ ਤਸ਼ੱਦਦ ਕੀਤਾ, ਮਤਲਬ ਕਹਿ ਲਓ ਕਿ ਥਰਡ ਡਿਗਰੀ ਤੋਂ ਉੱਪਰ ਤਸ਼ੱਦਦ ਹੋਇਆ ਪਿਆ।
ਜਿਹੜੇ ਔਨ ਡਿਊਟੀ ਸੀ, ਜਿੰਨੇ ਬੁੱਚੜ ਪੁਲਿਸ ਆਫਸਰ ਹੈਗੇ ਸਾਰੇ ਹੀ, ਮੈਂ ਨਾਮ ਤਾਂ ਸਭ ਦੇ ਲੈ ਚੁੱਕਾ ਆਇਆ ਵਾਂ। ਤੇ ਐਸੇ ਮਾਨਯੋਗ ਮੁੱਖ ਮੰਤਰੀ ਅੱਗੇ ਇਹੋ ਅਪੀਲ ਕਰਦੇ ਪਏ, ਜਿਨ੍ਹਾਂ ਨੇ ਸੰਦੀਪ ਸਿੰਘ ਨਾਲ ਅੰਦਰ ਕੁੱਟਮਾਰ ਕੀਤੀ ਆ, ਉਹਨਾਂ ਉੱਤੇ ਬਣਦੀ ਕਾਰਵਾਈ ਪ੍ਰੋਪਰ ਤਰੀਕੇ ਨਾਲ ਕੀਤੀ ਜਾਵੇ। ਜੇ ਬਾਈ ਚਾਂਸ ਇਹ ਕਾਰਵਾਈ ਨਹੀਂ ਕਰਦੇ, ਅਸੀਂ high court, supreme court, CBI ਜਿੱਥੇ ਵੀ ਜਾਣਾ ਪਏਗਾ, ਅਸੀਂ ਜ਼ਰੂਰ ਜਾਵਾਂਗੇ ਜੀ।
ਭਾਈ ਸਾਹਿਬ, ਇਹ ਕਿਉਂ ਹੁੰਦਾ ਹੈ ਕਿ ਜਿਸ ਤਰ੍ਹਾਂ ਕਦੇ ਵੀ ਉਹੀ ਗੱਲ ਫੇਰ ਆਉਂਦੀ ਹੈ ਕਿ ਸਿੱਖ ਕਿਰਦਾਰ ਨੇ ਜਿਹੜੇ, ਉਹਨਾਂ ਨਾਲ ਹੀ ਧੱਕਾ ਹੁੰਦਾ ਹੈ? ਭਾਈ ਸੰਦੀਪ ਸਿੰਘ ਸਨੀ ਨੂੰ ਜਦੋਂ ਜੇਲ੍ਹ ਦੇ ਵਿੱਚ ਰੱਖਿਆ ਗਿਆ, ਹਵਾਲਾਤ ਦੇ ਵਿੱਚ ਸੀ ਸੌਰੀ ਉਹ, ਤੇ ਦੂਜੇ ਪਾਸੇ ਜਿਹੜੇ ਉਹ ਲੋਕ ਸੀ ਜਿਹੜੇ ਉਹਨਾਂ ਦੇ ਬਿਲਕੁਲ ਅਪੋਜ਼ਿਟ ਬਿਰਤੀ ਵਾਲੇ ਲੋਕ ਸੀ, ਭਾਈ ਸੰਦੀਪ ਸਿੰਘ ਸਨੀ ਜਿਵੇਂ ਕਿ ਸਿੱਖ ਸਿਧਾਂਤਾਂ ਦੀ ਬਿਰਤੀ ਰੱਖਦੇ ਸੀ ਤੇ ਜਿਹੜੇ ਲੋਕ ਉਹਨਾਂ ਦੇ ਨਾਲ ਪੁਲਿਸ ਵਾਲੇ ਰੱਖੇ ਗਏ ਉਹਨਾਂ ਦੀ ਬਿਲਕੁਲ ਵਿਰੋਧਤਾ ਵਾਲੀ ਬਿਰਤੀ ਸੀ, ਉਹਨਾਂ ਨੂੰ ਕਿਉਂ ਇਕੱਠੇ ਰੱਖਿਆ ਗਿਆ? ਇਸ ਦੇ ਪਿੱਛੇ ਕੋਈ ਸਰਕਾਰ ਦੀ ਸਾਜ਼ਿਸ਼ ਲੱਗਦੀ ਹੈ ਜਾਂ ਕੀ ਲੱਗਦਾ?
ਬਿਲਕੁਲ ਜੀ ਬਿਲਕੁਲ, ਇਹਦੇ ਵਿੱਚ ਸਰਕਾਰ ਦੀ ਬਹੁਤ ਵੱਡੀ ਨਾਕਾਮੀ ਹੈ। ਇੱਕ ਇਹਨਾਂ ਨੂੰ ਪਤਾ ਵੀ ਹੈ ਕਿ ਸੰਦੀਪ ਸਿੰਘ ਇੱਕ ਮਤਲਬ ਕਿ ਸਜ਼ਾ ਜਾਬਤਾ ਵਾ, ਜੇ ਮਤਲਬ ਕਲੀਅਰ ਨਹੀਂ ਹੋਇਆ, under trial, sorry, Sandeep Singh under trial ਆ। ਜਿਹੜੇ ਬਾਕੀ ਨੇ ਉਹ ਕਮਿਟਡ ਹੋ ਚੁੱਕੇ ਆ, ਸੀਬੀਆਈ ਦੀ ਜਾਂਚ ਵੀ ਹੋ ਚੁੱਕੀ ਹੈ, ਕਲੀਅਰ ਹੋ ਚੁੱਕੇ ਆ, ਦੋਸ਼ੀ ਹੈ ਜੀ ਸਾਰੇ। ਪਰ ਪਤਾ ਨਹੀਂ ਕਿਉਂ ਜੇਲ੍ਹ ਦੇ ਪ੍ਰਸ਼ਾਸਨ ਨੇ ਇੰਨਾ ਨਲਾਇਕੀ ਕੰਮ ਕੀਤਾ, ਪੁੱਛੋ ਕੁਛ ਨਾ। ਇਹ ਬਾਰ-ਬਾਰ ਜੇਲ੍ਹ ਦੇ ਸੁਪਰਡੈਂਟ ਸਾਹਿਬ ਨੂੰ ਬੇਨਤੀਆਂ ਕੀਤੀਆਂ, ਐਪਲੀਕੇਸ਼ਨ ਦਿੱਤੀਆਂ ਕਿ ਸੰਦੀਪ ਸਿੰਘ ਦੀ ਜਾਂ ਤੇ ਬੈਰਿਕ ਚੇਂਜ ਕਰੋ ਜਾਂ ਇਹਦੀ ਜੇਲ੍ਹ ਚੇਂਜ ਕਰੋ, ਪਰ ਮੈਨੂੰ ਨਹੀਂ ਸਮਝ ਲੱਗੀ ਜੇਲ੍ਹ ਪ੍ਰਸ਼ਾਸਨ ਨੇ ਇਹਨੂੰ ਕਿਉਂ ਲਾਈਟਲੀ ਲਿੱਤਾ। ਇਹ ਮੈਨੂੰ ਸਾਰੀ ਖੇਡ ਜਾਣ ਬੁੱਝ ਕੇ ਲੱਗਦਾ, ਜਿਹੜਾ ਅੰਦਰ ਗੁਰਚਰਨ ਸਿੰਘ ਧਾਰੀਵਾਲ, ਸਾਰੀ ਗੇਮ ਉਹਨੇ ਰਚਾਈ ਹੈ।
ਕੀ ਲੱਗਦਾ ਕਿ ਇਹਦੇ ਪਿੱਛੇ ਕੀ ਮਕਸਦ ਕੀ ਸੀ ਉਹਨਾਂ ਦਾ ਜਿਹੜਾ ਇਹ ਸਭ ਕੁਝ ਕੀਤਾ ਗਿਆ?
ਮਕਸਦ ਵੇਖੋ ਇੱਕੋ ਹੀ ਹੈ, ਘੱਟ ਗਿਣਤੀਆਂ ਨੂੰ ਦਬਾਉਣ ਦੀ ਕੋਸ਼ਿਸ਼ ਕਰਦੇ ਪਏ ਆ, ਕਿਉਂਕਿ ਸੰਦੀਪ ਸਿੰਘ ਦੇ 3 ਸਾਲ ਹੋ ਜਾਣੇ 4 ਨਵੰਬਰ ਨੂੰ ਪੂਰੇ, ਤੇ ਪਰਿਵਾਰ ਸਾਰੀ ਜ਼ਮਾਨਤ ਵਾਲੇ ਪਾਸੇ ਜਾ ਰਿਹਾ ਸੀ ਕਿ ਪਤਾ ਹੈ ਕਿ ਚਲੋ ਯਾਰ ਸਾਡਾ ਬੰਦਾ ਬੇਕਸੂਰ, ਇਹਨੂੰ ਬਾਹਰ ਕੱਢੋ। ਪਰ ਜਾਣ ਬੁੱਝ ਕੇ ਸਰਕਾਰਾਂ ਨੇ ਗੰਦੀ ਨੀਤ ਕਹਿ ਲਓ ਕਿ ਉਸ ਹਿਸਾਬ ਨਾਲ ਸੰਦੀਪ ਸਿੰਘ ਨੂੰ ਜਾਣ ਕੇ ਬਦਨਾਮ ਕਰਨ ਦੀ ਕੋਸ਼ਿਸ਼ ਕਰਦੇ ਪਏ।
ਨਹੀਂ, ਦੇਖੋ ਜਿਹੜਾ ਸੁਧੀਰ ਸੂਰੀ ਦਾ ਮਰਡਰ ਹੋਇਆ ਸੀ ਉਹ ਤਾਂ ਸਭ ਨੂੰ ਹੀ ਪਤਾ ਹੋਇਆ ਕੀ ਕੁਝ ਹੋਇਆ, ਸਭ ਕੁਝ ਪਤਾ ਸਭ ਨੂੰ, ਤੇ ਫਿਰ ਉਹ ਤੁਸੀਂ ਸੰਦੀਪ ਸਿੰਘ ਨੂੰ ਬੇਕਸੂਰ ਕਿਵੇਂ ਕਹਿ ਰਹੇ ਹੋ?
ਉਹ ਅੰਡਰ ਟ੍ਰਾਇਲ ਹੈ ਜੀ। ਪਹਿਲੀ ਗੱਲ ਇਹ ਗੁਰੂ ਸਾਹਿਬ ਦਾ ਭਾਣਾ ਵਰਤਿਆ, ਇਹ ਅੰਡਰ ਟ੍ਰਾਇਲ ਹੈ। ਜੋ ਮਾਨਯੋਗ ਕੋਰਟ ਆਪਾਂ ਨੂੰ ਫੈਸਲਾ ਦੇਣਗੇ ਆਪਾਂ ਉੱਤੇ ਉਤਰਾਂਗੇ ਜੀ।
ਤੇ ਭਾਈ ਸਾਹਿਬ, ਅੱਜ ਤੁਸੀਂ ਇੱਥੇ ਪਹੁੰਚੇ ਹੋ ਤੇ ਤਕਰੀਬਨ 1 ਸਾਲ ਦਾ ਸਮਾਂ ਹੋ ਚੁੱਕਿਆ ਭਾਈ ਗੁਰਜੀਤ ਸਿੰਘ ਖਾਲਸਾ ਨੂੰ ਟਾਵਰ ਦੇ ਉੱਤੇ ਬੈਠੇ ਆ। ਕੀ ਲੱਗਦਾ ਕਿ ਇਹ ਨਮੋਸ਼ੀ ਵਾਲੀ ਗੱਲ ਨਹੀਂ ਕਿ ਸਾਨੂੰ ਆਪਣੇ ਗੁਰੂ ਸਾਹਿਬ ਦੀ ਰੱਖਿਆ ਦੇ ਵਾਸਤੇ ਜਾਂ ਗੁਰੂ ਸਾਹਿਬ ਦੇ ਸਤਿਕਾਰ ਨੂੰ ਬਹਾਲ ਰੱਖਣ ਦੇ ਵਾਸਤੇ ਵੀ ਮੋਰਚੇ ਲਾਉਣੇ ਪੈ ਰਹੇ ਨੇ?
ਦੇਖੋ, ਇਹਦੇ ਵਿੱਚ ਪਹਿਲੀਆਂ ਵੀ ਦੋ ਸਰਕਾਰਾਂ ਨਾ ਉਹ ਵੀ ਨਾਕਾਮ ਰਹੀਆਂ। ਉਹਨਾਂ ਨੇ ਵੀ ਗੁਰੂ ਗ੍ਰੰਥ ਸਾਹਿਬ ਜੀ ਦੇ ਬੇਅਦਬੀ ਦਾ ਮਤਲਬ ਕਾਂਗਰਸ ਵਾਲਿਆਂ ਨੇ ਕਹਿ ਲਓ ਕਿ ਗੁਟਕਾ ਸਾਹਿਬ ਦੇ ਹੱਥ 'ਚ ਫੜ ਕੇ ਸਹੁੰ ਖਾਧੀ ਸੀ ਕਿ ਆਪਾਂ ਇਨਸਾਫ ਦਿਵਾਵਾਂਗੇ, ਮਗਰ ਉਹਨਾਂ ਨੇ ਕੋਈ ਇਨਸਾਫ ਨਹੀਂ ਦਵਾਇਆ। ਉਹ ਵੀ ਆਪਣੀ ਜਿੰਨੇ ਵੀ ਪਬਲਿਕ ਹੈ ਸਾਰਿਆਂ ਨੇ ਭਾਈ ਸਰਕਾਰ ਨੂੰ ਪਿੱਛੇ ਕਰਤਾ। ਹੁਣ ਭਗਵੰਤ ਮਾਨ ਨੂੰ 3.5 ਸਾਲ ਹੋਣ ਤੇ ਆਉਣ ਲੱਗੇ ਨੇ, ਇਹਨਾਂ ਨੇ ਵੀ ਹਜੇ ਤੱਕ ਕੋਈ ਬੇਅਦਬੀ ਦਾ ਕਾਨੂੰਨ ਨਹੀਂ, ਕੋਈ ਕੁਛ ਨਹੀਂ। ਮਤਲਬ ਸਰਕਾਰ ਇੱਕ ਹਿਸਾਬ ਨਾਲ ਬਿਲਕੁਲ ਹਜੇ ਤੱਕ ਫੇਲੀਅਰ ਚੱਲਦਾ ਪਿਆ ਵਾ। ਪਤਾ ਨਹੀਂ ਕਿਉਂ ਹਜੇ ਤੱਕ ਠੰਡੇ ਬਿਸਤਰੇ 'ਚ ਪਾ ਕੇ ਰੱਖਿਆ ਇਹਨਾਂ ਨੇ। ਜੇ ਇਹ ਨਹੀਂ ਕੁਛ ਕਰਨਗੇ ਤੇ ਇਹ ਵੀ ਭਾਜੀ ਅੱਗੇ ਜਾਣਗੇ, ਸਿੱਧੀ ਜੀ ਗੱਲ ਹੈ।
ਇਕੱਲੀ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਦੀ ਗੱਲ ਨਹੀਂ, ਇਹ ਪੂਰੇ ਜਿਹੜੇ ਸਰਬ ਧਰਮ ਨੇ ਸਾਰਿਆਂ ਦੀ ਇਹ ਬੇਅਦਬੀ ਦੀ ਗੱਲ ਕਰ ਰਹੇ ਨੇ। ਬਾਕੀ ਵੀ ਧਾਰਮਿਕ ਆਗੂ ਇੱਥੇ ਅੱਜ ਹਾਜ਼ਰੀ ਲਵਾਉਣ ਦੇ ਲਈ ਪਹੁੰਚੇ ਨੇ, ਪਰ ਕਿਤੇ ਨਾ ਕਿਤੇ ਗੱਲ ਹੈ ਜਿਹੜੀ ਕਿ ਜਦੋਂ ਇੱਥੇ ਲੋਕਾਂ ਦੇ ਇਕੱਤਰ ਹੋਣ ਦੀ ਹੁੰਦੀ ਹੈ ਤਾਂ ਅੱਜ ਵੀ ਜਿੰਨੀ ਗਿਣਤੀ 'ਚ ਮੈਨੂੰ ਲੱਗਦਾ ਲੋਕ ਹੋਣੇ ਚਾਹੀਦੇ ਸੀ, ਇੰਨੀ ਗਿਣਤੀ 'ਚ ਇੱਥੇ ਸੰਗਤ ਦੇ ਰੂਪ 'ਚ ਇੱਥੇ ਲੋਕ ਨਹੀਂ ਪੁੱਜੇ।
ਦੇਖੋ, ਜਿਹੜੇ ਜਾਗਦੀ ਜ਼ਮੀਰ ਵਾਲੇ ਹੁੰਦੇ ਨਾ ਭਾਜੀ, ਉਹ ਇੰਨਾ ਹੀ ਬਹੁਤ ਆ। ਫਿਰ ਦੂਸਰੀ ਗੱਲ ਹੈ ਕਿ ਜਿਹੜਾ ਤੁਸੀਂ ਪੁੱਛਿਆ ਕਿ ਇਹਦਾ ਸਾਰੇ ਧਰਮਾਂ ਦਾ ਕਾਨੂੰਨ, ਵਾਕਈ ਸੱਚ ਹੈ। ਇੱਥੇ ਹਿੰਦੂ ਵੀ ਅੱਜ ਆਏ ਨੇ, ਮੁਸਲਮਾਨ ਵੀ ਆਏ ਨੇ, ਸਿੱਖ ਵੀ ਆਏ ਨੇ, ਈਸਾਈ ਵੀ ਆਏ ਨੇ। ਇਹ ਸਾਂਝੀ ਸਟੇਜ ਲੱਗੀ ਹੈ। ਇਹਦੇ ਵਿੱਚ ਵੇਖੋ, ਆਪਣੀ ਸਰਕਾਰਾਂ ਨੂੰ ਬੜੀ ਵੱਡੀ ਇੱਕ ਚਪੇੜ ਹੈ ਇੱਥੋਂ, ਪਰ ਉਹਨਾਂ ਨੂੰ ਹਜੇ ਵੀ ਇਸ ਚੀਜ਼ ਦੀ ਸਮਝ ਨਹੀਂ ਆ ਰਹੀ। ਸਰਕਾਰਾਂ ਚਾਹੁੰਦੀਆਂ ਕਿ ਇਹ ਸਿੱਖਾਂ ਨੂੰ ਲੜਾ ਦਈਏ ਹਿੰਦੂਆਂ ਨਾਲ ਤੇ ਹਿੰਦੂਆਂ ਨੂੰ ਲੜਾ ਦਈਏ ਮੁਸਲਮਾਨਾਂ ਨਾਲ, ਇਹ ਚੀਜ਼ਾਂ ਕਰਦੀਆਂ। ਪਰ ਇਸ ਸਟੇਜ ਤੋਂ ਅੱਜ ਮਤਲਬ ਕਿ ਵੱਡਾ ਸੁਨੇਹਾ ਗਿਆ ਸਰਕਾਰ ਨੂੰ ਕਿ ਆਪਾਂ ਹਿੰਦੂ ਸਿੱਖ ਭਾਈਚਾਰਾ ਇਕੱਠਾ ਹੀ ਹੈ।
ਵੱਡਾ ਸੁਨੇਹਾ ਗਿਆ। ਕੀ ਲੱਗਦਾ ਫਿਰ
ਕੁਛ ਕੇ ਵੇਖੋ ਸ਼ਰਾਰਤੀ ਅਨਸਰ ਜਿਹੜਾ ਕਿ ਆਪਾਂ ਹਿੰਦੂ ਸਿੱਖਾਂ ਦਾ ਭਾਈਚਾਰਾ ਖਰਾਬ ਕਰਦੇ ਪਏ ਨੇ।
ਆਉਣ ਵਾਲੇ ਸਮੇਂ 'ਚ ਲੱਗਦਾ ਵੀ ਸੰਘਰਸ਼ ਫਿਰ ਤੇਜ਼ ਕਰਨਾ ਪਊਗਾ ਇਹ?
ਬਿਲਕੁਲ ਜੀ ਬਿਲਕੁਲ। ਜੇ ਇਹਨਾਂ ਨੇ ਥੋੜ੍ਹੇ ਦਿਨਾਂ ਦੇ ਵਿੱਚ 12 ਤਰੀਕ ਤੋਂ ਪਹਿਲਾਂ ਪਹਿਲਾਂ ਕੋਈ ਨਹੀਂ ਹੱਲ ਕੀਤਾ ਤੇ ਭਾਜੀ ਵੱਡੇ ਲੈਵਲ ਤੇ ਸਾਰਾ ਸੰਘਰਸ਼ ਹੋਏਗਾ ਇਸ ਟਾਈਮ ਤੇ। ਉਹੀ ਸਾਰਾ ਕੁਝ ਹੋ ਰਿਹਾ ਜੀ ਅੰਦਰ।
ਧੰਨਵਾਦ ਬਾਈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ।